ਸਵਰਗੀ ਸਰਦਾਰਨੀ ਗੁਰਦੇਵ ਕੌਰ ਔਲਖ ਦੀ ਯਾਦ ਵਿੱਚ ਬਾੜਾ ਸਲਾਮ ਪਿੰਡ ਵਿੱਚ ਸਿਲਾਈ ਸੈਂਟਰ ਖੋਲ੍ਹਿਆ ਗਿਆ। ਨਕੋਦਰ ਦੇ ਨਾਲ ਲੱਗਦੇ ਪਿੰਡ ਬਾੜਾ ਸਲਾਮ ਵਿੱਚ ਸਰਦਾਰਨੀ ਗੁਰਦੇਵ ਕੌਰ ਔਲਖ ਦੇ ਐਨਆਰਆਈ ਪਰਿਵਾਰ ਵੱਲੋਂ ਸਰਦਾਰਨੀ ਗੁਰਦੇਵ ਕੌਰ ਦੀ ਯਾਦ ਵਿੱਚ ਜ਼ਰੂਰਤਮੰਦ ਲੜਕੀਆਂ ਵਾਸਤੇ ਸਿਲਾਈ ਸੈਂਟਰ ਖੋਲ੍ਹਿਆ ਗਿਆ। ਇਸ ਮੌਕੇ ਇਸ ਸਿਲਾਈ ਸੈਂਟਰ ਦਾ ਉਦਘਾਟਨ ਸ਼ਾਹਕੋਟ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਅਤੇ ਔਲਖ ਪਰਿਵਾਰ ਦਾ ਧੰਨਵਾਦ ਵੀ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਹਮੇਸ਼ਾ ਹੀ ਐਨਆਰਆਈ ਵੀਰਾਂ ਦੀ ਸਪੋਰਟ ਰਹੀ ਹੈ, ਜਿਸ ਕਰਕੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਪਿੰਡ ਦੀ ਪੰਚਾਇਤ ਅਤੇ ਹੋਰ ਮੋਹਤਬਰ ਵਿਅਕਤੀਆਂ ਵੱਲੋਂ ਐਨਆਰਆਈ ਪਰਿਵਾਰ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਇਸ ਮੌਕੇ ਆਂਗਣਵਾੜੀ ਦੀ ਪ੍ਰਧਾਨ ਪਰਮਜੀਤ ਕੌਰ ਨੇ ਕਿਹਾ ਕਿ ਜੋ ਇਹ ਉਪਰਾਲੇ ਐਨਆਰਆਈ ਵੀਰਾਂ ਵੱਲੋਂ ਕੀਤੇ ਜਾ ਰਹੇ ਹਨ, ਬਹੁਤ ਹੀ ਸ਼ਲਾਘਾਯੋਗ ਹਨ ਅਤੇ ਉਹਨਾਂ ਨੇ ਕਿਹਾ ਕਿ ਇਸ ਸਿਲਾਈ ਸੈਂਟਰ ਵਿੱਚ ਜੋ ਮੇਰੀ ਡਿਊਟੀ ਲਗਾਈ ਗਈ ਹੈ, ਉਸ ਨੂੰ ਵੀ ਮੈਂ ਤਨਦੇਹੀ ਨਾਲ ਨਿਭਾਵਾਂਗੀ।
ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਭਗਵਤੀ ਸਹਾਇ ਵਾਹਿਗੁਰੂ ਭਗਵਤੀ ਸਹਾਇ ਰਾਮਦਾਸਾਂ ਵਿੱਚ ਸਹਾਇ ਅਰਜਨ ਹਰਗੋਬਿੰਦ ਸਿਮਰ ਨਾਮ ਹਾਲ। ਸੋ ਆਓ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਂ ਦਾ ਮੁੱਖ ਵਾਕ ਹੈ, ਜਿਹਾ ਚੀਰੇ ਲਿਖਿਆ ਤੇਹਾ ਹੁਕਮ ਕਮਾਏ। ਉਪਰੰਤ ਗੁਰਬਾਣੀ ਸ਼ਬਦ ਕੀਰਤਨ ਹੋਏ ਹਨ ਅਤੇ ਪਹਿਲੀ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਮੁਖ ਪਰਿਵਾਰਾਂ ਵੱਲੋਂ ਜੋ ਕਿ ਸਿਲਾਈ ਸੈਂਟਰ ਜੋ ਅੱਜ ਖੋਲ੍ਹਿਆ ਜਾ ਰਿਹਾ ਹੈ, ਸੋ ਇਸ ਸੰਬੰਧ ਵਿੱਚ ਜੋ ਕਿ ਆਪਾਂ ਸਰਬੱਤ ਸੰਗਤਾਂ ਇੱਥੇ ਇਕੱਤਰ ਹੋਏ ਹਾਂ, ਸੋ ਆਪ ਸਰਬੱਤ ਸੰਗਤਾਂ ਨੂੰ ਗੁਰਮੁਖ ਪਰਿਵਾਰਾਂ ਵੱਲੋਂ
ਸੰਗਤ ਜੀ, ਸਾਰੇ ਗੱਜ ਵੱਜ ਕੇ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਤਿਕਾਰਯੋਗ ਸਾਡੇ ਵਿੱਚ ਪਹੁੰਚੇ।
ਸਾਡੇ ਵੀਰ ਔਲਖ ਪਰਿਵਾਰ ਦੇ ਦੋਨੇ ਮੁਖੀ ਸਰਦਾਰ ਸੁਖਵਿੰਦਰ ਸਿੰਘ ਜੀ, ਹੀਰਾ ਸਿੰਘ ਜੀ ਔਲਖ ਤੇ ਇਸ ਨਗਰ ਦੇ ਸਰਪੰਚ ਸਾਹਿਬ ਸੱਭਰਵਾਲ ਸਾਹਿਬ। ਪਰ ਹੁਣ ਸੋਲਾਂ ਬੱਚੀਆਂ ਨੇ ਇਹ ਮਨ ਬਣਾਇਆ ਤਾਂ ਅਸੀਂ ਸੋਲਾਂ ਦਾ ਹੀ ਸ਼ੁਰੂ ਸੋਲਾਂ ਤੋਂ ਹੀ ਸ਼ੁਰੂਆਤ ਕਰ ਦੇਣੀ ਆ। ਇਹ ਨਹੀਂ ਵੀ ਵੀ ਕਿਸੇ ਨਾਲ ਵਿਤਕਰਾ ਕਰਨਾ, ਕਿਸੇ ਨੂੰ ਮੌਕਾ ਨਾ ਮਿਲੇ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਲੰਮਾ ਸਮਾਂ ਨਹੀਂ ਤੁਹਾਡੇ ਤੇ ਬੈਠਣਾ, ਤੁਹਾਡੇ ਕੋਲੇ ਮਾਫੀ ਵੀ ਮੰਗਣੀ ਹੈ, ਤੁਹਾਨੂੰ ਫਿਰ ਦੁਬਾਰਾ ਧੰਨਵਾਦ ਵੀ ਕਰਦਾ ਸਾਰੇ ਪਰਿਵਾਰ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਕੰਮ ਦੀ ਸ਼ੁਰੂਆਤ ਕੀਤੀ ਆ। ਮੈਂ ਸਾਰੇ ਨਗਰ ਨੂੰ, ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਤੇ ਸਾਡੇ ਭੈਣ ਜੀ ਨੇ ਜਿਨ੍ਹਾਂ ਨੇ ਇਸ ਦੀ ਜ਼ਿੰਮੇਵਾਰੀ ਸੰਭਾਲੀ ਆ, ਇਹ ਜ਼ਿੰਮੇਵਾਰੀ ਬੜੀ ਵੱਡੀ ਆ। ਮੈਂ ਇਸ ਗੱਲ ਦਾ ਤੁਹਾਡਾ ਹਾਮੀ ਆ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਆਉਣ ਵਾਲੇ ਸਮੇਂ 'ਚ ਜਦੋਂ ਸੱਚੇ ਪਾਤਸ਼ਾਹ ਪਰਮਾਤਮਾ ਨੇ ਆਪਣੀ ਸਰਕਾਰ ਬਣਾ ਦਿੱਤੀ, ਤੁਹਾਨੂੰ ਕੋਈ ਵਧੀਆ ਇੱਕ ਵੱਡਾ ਹਾਲ ਬਣਾ ਕੇ ਦਊਂਗਾ ਉਹਦੇ।
ਸੋ ਸਾਰੀਆਂ ਸੰਗਤਾਂ ਨੇ ਸੋ ਭਾਈ ਪਾਣੀ ਛਕ ਕੇ ਜਾਣਾ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਮੈਨੂੰ ਮਾਫੀ ਦੇ ਦਿਓ, ਤੁਸੀਂ ਕੰਮ ਕਰਨਾ।
ਅਸੀਂ ਹਰ ਰੋਜ਼ ਹੀ ਇਹਦੀ ਜਿਹੜੀ ਜ਼ਰੂਰਤ ਆ ਸਾਡੀ ਇਹ, ਤੇ ਜੇ ਜੇ ਕੰਮ ਅੱਛੀ ਤਰ੍ਹਾਂ ਚੱਲ ਪਿਆ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਇਸੇ ਪਰਿਵਾਰ ਕੋਲੋਂ ਹੋਰ ਸੇਵਾ ਲੈ ਕੇ ਤੁਹਾਨੂੰ ਦਊਂਗੀ। ਮੇਰੀ ਸੋਚ ਹੈ ਕਿ ਆਪਾਂ ਆਪਾਂ ਇਸ ਪਿੰਡ ਦੇ ਵਿੱਚ ਵਧੀਆ ਕਰੀਏ। ਤੇ ਐਮਐਲਏ ਸਾਹਿਬ ਅੱਜ ਦੇਖ ਕੇ ਸਾਡਾ ਅਹ, ਪੰਚਾਇਤ ਘਰ ਜ਼ਰੂਰ ਇਹ ਕਹਿੰਦੇ ਹੋਣਗੇ ਕਿ ਛੋਟਾ ਆ, ਪਰ ਅਫਸੋਸ ਆ ਕਿ
ਜਿੰਨੇ ਵੀ ਸਾਡੇ ਪਿੰਡ ਦੇ ਕਮੇਟੀ ਪੰਜ ਆ, ਭੈਣਾਂ ਭਰਾ ਸਾਡੇ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਦਾ ਬਹੁਤ ਧੰਨਵਾਦ। ਅਸੀਂ ਹੋਰ ਜਿਹੜਾ ਉਹ ਵੀ ਦੇਵਾਂਗੇ, ਪਰ ਜਿਹੜਾ ਅਸੀਂ ਉਹਨਾਂ ਦੀ ਕਰਾ ਕੇ ਦੇਵਾਂਗੇ। ਇਹ ਸਾਡੀ ਜ਼ਿੰਮੇਵਾਰੀ ਹੈ। ਜਾਂ ਕੋਈ ਹੋਰ ਵੀ ਲੋੜ ਆ ਇਸ ਕਮਰੇ ਦੇ ਵਿੱਚ, ਉਹ ਸਾਨੂੰ ਦੱਸਿਓ, ਅਸੀਂ ਜ਼ਰੂਰ ਇਹ ਕਰਾ ਕੇ ਦੇਵਾਂਗੇ।
ਮੈਂ ਸਰਕਾਰੀ ਮੰਤਰੀ ਸਰਦਾਰ ਸੁਖਵਿੰਦਰ ਸਿੰਘ ਔਲਖ। ਤੇ ਹੁਣ ਤੇ ਸ਼ੀਰਾ ਸਿੰਘ ਔਲਖ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ।
ਵਾਲੇ ਡੱਬੇ ਹੁੰਦੇ, ਭਾਵੇਂ ਤੁਸੀਂ ਸੌ ਲੈ ਆਓ, ਉਹਦੇ ਵਿੱਚੋਂ ਵੀ ਕਈ ਵਾਰੀ ਨਹੀਂ ਉਹ ਮਿਲਦੀ ਹੁੰਦੀ ਹੈਗੀ, ਹਨਾ? ਤੇ ਇਸ ਕਰਕੇ ਅਹ, ਜਿਹੜੀ ਜਿੰਨੀਆਂ ਕੁ ਚਾਹੀਦੀਆਂ, ਹੋਰ ਲੋੜ ਹੋਊਗੀ, ਕੋਈ ਗੱਲ ਨਹੀਂ, ਹੋਰ ਭਾਜੀ ਉਹਨਾਂ ਨੂੰ ਕਹਿ।
ਹਾਂਜੀ ਸਰ, ਅੱਜ ਜਿਹੜਾ ਹੈਗਾ ਵਾ ਇੱਕ ਐਨ ਆਰ ਆਈ ਪਰਿਵਾਰ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਬਾੜਾ ਸਲਾਮ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਆ। ਸਾਡੇ ਸ਼ੀਰਾ ਸਿੰਘ ਔਲਖ ਜੀ ਤੇ ਸਾਥ ਸੁਖਵਿੰਦਰ ਸਿੰਘ ਔਲਖ ਦੇ ਮਾਤਾ ਜੀ ਪਿਛਲੇ ਸਾਲ ਸਵਰਗਵਾਸ ਹੋ ਗਏ ਸੀ। ਉਹਨਾਂ ਦੀ ਯਾਦ ਦੇ ਵਿੱਚ, ਮਾਤਾ ਗੁਰਦੇਵ ਕੌਰ ਔਲਖ ਦੀ ਯਾਦ ਦੇ ਵਿੱਚ ਇਸ ਪਰਿਵਾਰ ਨੇ, ਔਲਖ ਪਰਿਵਾਰ ਨੇ ਜਿਹੜਾ ਸਿਲਾਈ ਸੈਂਟਰ ਦਾ ਅੱਜ ਸ਼ੁਰੂਆਤ ਕੀਤੀ ਆ। ਮੈਂ ਬੜੀ ਖੁਸ਼ੀ ਦੀ ਗੱਲ ਆ। ਬਾੜਾ ਸਲਾਮ ਨਗਰ ਬਹੁਤ ਛੋਟਾ ਨਗਰ ਆ ਤੇ ਕੰਮ ਇਹਨਾਂ ਨੇ ਬਹੁਤ ਵੱਡਾ ਕੀਤਾ, ਇਸ ਗੱਲ ਦੀ ਵੀ ਪ੍ਰ- ਪ੍ਰਸ਼ੰਸਾ ਕਰਦਾ। ਔਰ ਜਿੱਥੇ ਇਹਨਾਂ ਨੇ ਪੰਜ ਮਸ਼ੀਨਾਂ ਤੋਂ ਸ਼ੁਰੂ ਕਰਨ ਦੀ ਇੱਕ ਪਲੈਨਿੰਗ ਕੀਤੀ ਸੀ, ਪਰ ਅੱਜ ਸੋਲਾਂ ਬੱਚੀਆਂ ਇਹਦੇ ਲਈ।
ਉਹ ਐਡਮਿਸ਼ਨ ਉਹਨਾਂ ਨੇ ਕਰਾਈ ਆ ਵੀ ਅਸੀਂ ਸੋਲਾਂ ਬੱਚੀਆਂ ਨੇ ਆਪਣੇ ਰੁਜ਼ਗਾਰ ਨੂੰ ਉਤਸ਼ਾਹ ਕਰਨ ਲਈ ਇਹ ਕੰਮ ਸਿੱਖਣਾ। ਉਹਨਾਂ ਨੇ ਫੈਸਲਾ ਕਰਤਾ ਪਰਿਵਾਰ ਨੇ ਵੀ ਅਸੀਂ ਸੋਲਾਂ ਬੱਚੀਆਂ ਨੂੰ ਦੀ ਸ਼ੁਰੂਆਤ ਕਰਾ ਦਾਂਗੇ, ਅਸੀਂ ਕਿਸੇ ਕੋਈ ਇਹਨੂੰ ਵੱਡ ਵਿਸ਼ਾਲ ਹਿਰਦੇ ਨਾਲ ਇਹ ਸਿਲਾਈ ਸੈਂਟਰ ਨੂੰ ਅੱਗੇ ਲੈ ਕੇ ਜਾਣਾ। ਤੇ ਉਹਨਾਂ ਦਾ ਸੋਚ ਜਿਹੜਾ ਉਹਨਾਂ ਨੇ ਆਪਣੀ ਮਾਤਾ ਜੀ ਦੇ ਯਾਦ ਦੇ ਵਿੱਚ ਇਹ ਪ੍ਰੋਗਰਾਮ ਲਿਖਿਆ, ਮੈਂ ਇਸ ਗੱਲ ਦੀ ਸਾਰੇ ਨਗਰ ਨੂੰ ਤੇ ਉਸ ਪਰਿਵਾਰ ਨੂੰ ਵਧਾਈ ਦਿੰਦਾ, ਸਾਰਿਆਂ ਦਾ ਧੰਨਵਾਦ ਕਰਦਾ। ਤੇ ਇਹੋ ਜਿਹੇ ਲੋਕਾਂ ਦਾ ਅੱਗੇ ਆਉਣਾ ਬਹੁਤ ਅਤੀ ਜ਼ਰੂਰੀ ਆ। ਜਦੋਂ ਸਮਾਜ ਦੇ ਵਿੱਚ ਚੰਗੇ ਕੰਮ ਕਰੀਏ, ਸਮਾਜ ਉਹਦੀ ਉਸਤਤ ਕਰਦਾ। ਜਿਵੇਂ ਬੱਚਿਆਂ ਦੇ ਨੂੰ ਉਤਸ਼ਾਹ ਕਰਨਾ, ਕਿਉਂਕਿ ਅੱਜ ਸਮੇਂ ਦੇ ਦੇ ਹਾਣੀ ਬਣਾਉਣਾ, ਇਹ ਬੜੀ ਲੋੜ ਆ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ, ਜਿੱਦਾਂ ਅ, ਆਪਾਂ ਕਹਿੰਦੇ ਹੈਗੇ ਆ, ਇਸ ਤਰ੍ਹਾਂ ਦੇ ਐਨਆਰਆਈ ਜਿਹੜੇ ਹੈਗੇ ਆ, ਆ ਕੇ ਪੰਜਾਬ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗੀ ਗੱਲ ਲੱਗਦੀ ਆ। ਜਦੋਂ ਕਦੇ ਵੀ ਔਖੀ ਘੜੀ ਆਉਂਦੀ ਆ, ਤੁਸੀਂ ਦੇਖ ਲਓ ਦਰਿਆ ਕਿੱਡੇ ਕਿੱਡੇ ਸਾਡਾ ਨੁਕਸਾਨ ਹੋਇਆ, ਫਲੱਡ ਆਏ, ਸਾਡੇ ਪਰਿਵਾਰ ਪ੍ਰਭਾਵਿਤ ਹੋ ਗਏ, ਬੇਰੁਜ਼ਗਾਰ ਹੋ ਗਏ, ਤੇ ਬਾਹਰੋਂ ਕਿੰਨੀਆਂ ਐਨ ਆਰ ਆਈਜ਼, ਐਨ ਜੀ ਓ ਨੇ, ਕਿੰਨੇ ਸਮਾਜ ਸੇਵੀ ਜਥੇਬੰਦੀਆਂ ਨੇ ਆ ਕੇ ਉਹਦੇ ਵਿੱਚ ਮੂਵਮੈਂਟ ਕੀਤੀ ਆ ਔਰ ਉਹਨਾਂ ਨੂੰ ਤਾਂ ਚੱਕਣ ਲਈ ਕਿੰਨੇ ਸਿੰਗਰਸ, ਕਿੰਨੇ ਹੋਰ ਫਿਲਮ ਸਟਾਰਸ, ਕਿੰਨੇ ਵੀ ਲੋਕ ਆ ਜਿਹੜੇ ਚੰਗੇ ਲੋਕ ਆ, ਉਹਨਾਂ ਨੇ ਆ ਕੇ ਉਹਨਾਂ ਲੋਕਾਂ ਦੀ ਬਾਂਹ ਫੜਨ ਲਈ ਆਪਣਾ ਸੁਨੇਹਾ ਦਿੱਤਾ। ਤੇ ਪੰਜਾਬ ਦੇ ਲੋਕ ਹਮੇਸ਼ਾ ਜਦੋਂ ਔਖੀ ਘੜੀ ਹੁੰਦੀ ਆ, ਇਹਨਾਂ ਦਾ ਇੱਕ ਖੂਨ ਆ, ਇਹਨਾਂ ਦੇ ਵਿੱਚ ਇੱਕ ਜਜ਼ਬਾ, ਉਹ ਖੂਨ ਉਬਲਦਾ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਔਖੇ ਬੰਦੇ ਦੀ ਜਾ ਕੇ ਮਦਦ ਕਰਕੇ ਪੰਜਾਬ ਨੂੰ ਚੰਗਾ ਬਣਾਉਣ ਦੇ ਵਿੱਚ ਮੈਂ ਸੁਨੇਹਾ ਤਾਂ ਇਹੋ ਹੀ ਦਊਂਗਾ ਵੀ ਸਾਰਿਆਂ ਨੂੰ ਸਾਨੂੰ ਰਲ ਕੇ ਚੰਗੇ ਕੰਮ ਲਈ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਇਹੋ ਜਿਹੇ ਚੰਗੇ ਕੰਮ ਕਰਨ ਦੀ ਲੋੜ ਆ।
ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ।
ਜੀ ਸਰ। ਸਰ, ਕੀ ਨਾਮ ਜੀ?
ਸ਼ੇਰਾ ਸਿੰਘ ਔਲਖ ਜੀ।
ਕੀ ਕਹਿਣਾ ਚਾਹੋਗੇ, ਅੱਜ ਇੱਕ ਉਪਰਾਲਾ ਕਹਿ ਸਕਦੇ ਹੈਗੇ ਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ, ਅਸੀਂ ਤਾਂ ਇਹ ਪਿੰਡ ਦੀ ਜਿੱਦਾਂ ਜ਼ਰੂਰਤ ਸੀਗੀ ਸਾਡੇ ਦੀ, ਕਿਉਂਕਿ ਜਿਹੜੀਆਂ ਸਾਡੇ ਪਰਮਜੀਤ ਕੌਰ ਭਾਬੀ ਸਾਡੇ, ਇਹਨਾਂ ਨੇ ਅਹ, ਗੱਲ ਕੀਤੀ ਸੀ ਵੀ ਸਾਡੀਆਂ ਜਿਹੜੀਆਂ ਇੱਥੇ ਬੱਚੀਆਂ ਆ ਹਨਾ, ਉਹਨਾਂ ਨੂੰ ਸਿਖਲਾਈ ਚੈਨਲ ਸਿਖਲਾਈ ਸੈਂਟਰ ਚਾਹੀਦਾ, ਤੇ ਉਹਦੇ ਵਾਸਤੇ ਅੱਜ ਅਸੀਂ ਉਹਦਾ ਉਦਘਾਟਨ ਕੀਤਾ ਆ। ਤੇ ਪ੍ਰਮਾਤਮਾ ਜਿੱਦਾਂ ਕਿ ਚੜ੍ਹਦੀ ਕਲਾ 'ਚ ਰੱਖੇ, ਤਾਂ ਇਸ ਸੈਂਟਰ ਨੂੰ ਹੋਰ ਵੀ ਅਹ, ਤਰੱਕੀ ਵਰਤ।
ਕਿੰਨੀਆਂ ਲੜਕੀਆਂ ਜਿਹੜੀਆਂ ਇੱਥੇ ਸਿਲਾਈ ਅਹ, ਸਿੱਖਣ?
ਸਾਡੇ ਕੋਲ ਅਹ, ਅਠਾਰਾਂ ਨਾਮ ਆ ਗਏ ਆ। ਹਾਂਜੀ, ਤੇ ਅਸੀਂ ਤਾਂ ਪਹਿਲਾਂ ਤਾਂ ਸੋਚਿਆ ਵੀ ਥੋੜੇ ਹੋਣੇ ਆ, ਪਰ ਅਠਾਰਾਂ ਨਾਮ ਆ ਗਏ ਸੀ। ਜੋ ਹੁਣ ਹੋਰ ਵੀ ਕੋਈ ਚਾਹੀਦੀ ਹੋਊਗੀ ਅਪਾਇੰਟਮੈਂਟ, ਅਸੀਂ ਉਹ ਜਿਹੜੀ ਉਹ ਪੂਰੀ ਕਰਕੇ ਦੇਵਾਂਗੇ।
ਜਿਸ ਕਮਰੇ ਦੇ ਵਿੱਚ ਇਹ ਸਿਲਾਈ ਸੈਂਟਰ ਖੁੱਲਿਆ ਗਿਆ ਹੈਗਾ, ਇਹਦੀ ਕਾਫੀ ਖਸਤਾ ਹਾਲਤ ਹੈਗੀ ਹੈ, ਕਿਸ ਤਰ੍ਹਾਂ ਦੇ?
ਹਾਂਜੀ, ਇਹ ਹਾਲਤ ਤਾਂ ਹੈਗੀ ਇਹਦੀ, ਹੁਣ ਕਰਾਂਗੇ ਇਹਦਾ ਵੀ ਸੁਧਾਰ ਆ। ਸਾਡਾ ਅ, ਅਸੀਂ ਹੁਣ ਉਹੀ ਸ਼ੇਰੋ ਸਾਲੀਆ ਸਾਹਿਬ ਸਾਹਿਬ ਨੂੰ ਕਹਿੰਦੇ ਸੀਗੇ, ਸਾਡਾ ਪੰਚਾਇਤ ਘਰ ਆ, ਅਸੀਂ ਜਿਹੜੇ ਹੋਰ ਵੀ ਐਨ ਆਰ ਆਈ ਵੀਰ ਆ, ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ, ਮਾੜਾ ਜਿਹਾ ਤੁਸੀਂ ਦਿਖਾ ਵੀ ਦਿਓ ਇਹਦਾ ਅ, ਜੋ ਹਾਲਾਤ ਆ, ਵੀ ਜਿੰਨੇ ਐਨ ਆਰ ਆਈ ਵੀਰ ਆ, ਜੇ ਥੋੜੇ ਥੋੜੇ ਵੀ ਅਸੀਂ ਪਾਈਏ ਤਾਂ ਇਹਦਾ ਕੁਛ ਨਾ ਕੁਛ ਅ, ਅਸੀਂ ਕਰ ਸਕਦੇ ਆ।
ਇਹ ਐਨ ਆਰ ਆਈ ਦੀ ਜ਼ਿੰਮੇਵਾਰੀ ਵੀ ਬਣਦੀ ਤਾਂ ਹੈਗੀ ਆ। ਚਲੋ ਉਹ ਤਾਂ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਦਾ ਦਿਲ ਹੁੰਦਾ ਕਿ ਹਾਂ ਵੀ ਅਸੀਂ ਪੰਜਾਬ 'ਚ ਹੈਗੇ ਆ, ਪੰਜਾਬ 'ਚ ਰਹਿਣਾ ਹੈਗਾ ਵਾ। ਜਦੋਂ ਵੀ ਕਿਤੇ ਵਿਦੇਸ਼ਾਂ ਤੋਂ ਆਉਂਦੇ ਆ, ਕਾਫੀ ਕਾਫੀ ਪੈਸਾ ਲਾਉਂਦੇ ਆ ਪਿੰਡਾਂ ਦੇ ਵਿੱਚ। ਇਹ ਜਿਹੜੇ ਕੰਮ ਹੈਗੇ, ਇਹ ਸਰਕਾਰਾਂ ਨੂੰ ਨਹੀਂ ਕਰਨੇ ਚਾਹੀਦੇ?
ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ। ਸਰਕਾਰਾਂ ਦਾ ਕੰਮ ਤੇ ਹੈਗੇ ਸਰਕਾਰਾਂ ਦੇ, ਪਰ ਜਿੱਥੋਂ ਸਰਕਾਰਾਂ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆਣ ਕੇ ਤੇ ਸਾਨੂੰ ਸਾਰੇ ਬਣਾ ਜਾਂਦੇ ਆ, ਸਾਡੀਆਂ ਨਾਲੀਆਂ ਵੀ ਪੱਕੀਆਂ ਕਰ ਜਾਂਦੇ ਆ, ਪ- ਪੰਚਾਇਤ ਘਰ ਵੀ ਬਣਾ ਜਾਂਦੇ, ਪਰ ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਬਾਅਦ ਕੋਈ ਨਹੀਂ ਬਾਤ ਪੁੱਛਦਾ। ਇਹ
ਕਿਉਂਕਿ ਸਰਕਾਰ ਵੱਲੋਂ ਕਿਹਾ ਤਾਂ ਜਾਂਦਾ ਕਿ ਅਸੀਂ ਬਹੁਤ ਜਿਹੜਾ ਹੈਗਾ ਵਾ ਜ਼ਰੂਰਤਮੰਦ ਪਰਿਵਾਰਾਂ ਦੇ ਅ, ਅਸੀਂ ਬਾਂਹ ਫੜ ਰਹੇ ਹੈਗੇ ਆ। ਇਸ ਤਰ੍ਹਾਂ ਦੇ ਜਿਹੜੇ ਸਿਲਾਈ ਸੈਂਟਰ ਹੈਗੇ ਆ, ਇਹ ਵੀ ਜਿਹੜੇ ਹੈਗੇ ਆ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਬਿਲਕੁਲ ਜ਼ਿੰਮੇਵਾਰੀ ਉਹਨਾਂ ਦੀ ਹੈ ਜੀ, ਪਰ ਬਾਂਹ ਕੋਈ ਨਹੀਂ ਫੜਦਾ। ਸਾਡੇ ਕੋਲ ਤਾਂ ਤੁਸੀਂ ਸਾਡੇ ਪਿੰਡ ਦੇ ਜੇ ਤੁਸੀਂ ਹਾਲਾਤ ਦੇਖੋ, ਮੇਰੇ ਖਿਆਲ ਵੀ ਜੋ ਆ ਪੰਚਾਇਤ ਘਰ ਵੀ ਪਹਿਲਾਂ ਦੇ ਬਣੇ ਹੋਏ ਆ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੇਖਣਾ, ਕੋਈ ਕਿਸੇ ਨੇ ਨਹੀਂ ਇੱਥੇ ਆਣ ਕੇ ਸਾਡੀ ਬਾਤ ਪੁੱਛੀ। ਤਾਂ ਸਾਡਾ ਸੀਵਰੇਜ ਸਾਰਾ ਪੈਣ ਵਾਲਾ ਆ, ਉਹ ਨਹੀਂ ਕਿਸੇ ਨੇ ਪੁੱਛਿਆ। ਸਾ ਨਾਲੀਆਂ ਉੱਦਾਂ ਹੀ ਕੱਚੀਆਂ ਤੁਰੀਆਂ ਫਿਰਦੀਆਂ। ਤੇ ਆ ਹੁਣ ਆਮ ਆਦਮੀ ਪਾਰਟੀ ਵੀ ਆ, ਸਰਕਾਰ ਆਈ ਹੋਈ ਆ, ਉਹਨਾਂ ਵੀ ਹਜੇ ਤੱਕ ਤਾਂ ਤਿੰਨ ਸਾਲ ਨਿਕਲ ਚੱਲੇ, ਕੁਝ ਨਹੀਂ ਕੀਤਾ।
ਕੀ ਅਪੀਲ ਕਰੋਗੇ?
ਅਸੀਂ ਤਾਂ ਦੇਖੋ ਜੀ ਅਪੀਲ ਕਰਦੇ ਹਾਂ, ਕੋਈ ਵੀ ਗੌਰਮੈਂਟ ਹੋਵੇ ਕਿਸੇ ਤਰ੍ਹਾਂ ਵੀ, ਪਰ ਜੋ ਪਿੰਡਾਂ ਦੇ ਵਿੱਚ ਵਿਕਾਸ ਹੋਣ ਵਾਲਾ ਉਹ ਜ਼ਰੂਰੀ ਚਾਹੀਦਾ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਲੋਕ ਰਹਿੰਦੇ ਆ ਉਹਨਾਂ ਦੀ ਜ਼ਰੂਰ ਸਾਰ ਲੈਣੀ ਚਾਹੀਦੀ ਹਰੇਕ ਗੌਰਮੈਂਟ ਨੂੰ, ਕਿਉਂਕਿ ਛੋਟੇ ਛੋਟੇ ਪਿੰਡ ਆ, ਇਹਨਾਂ ਨੂੰ ਜਿੱਦਾਂ ਦੇ ਮਰਜ਼ੀ ਵਧੀਆ ਬਣਾ ਸਕਦੇ ਆ ਜੇ ਸਰਕਾਰਾਂ ਕੁਛ ਕਰਨ ਤਾਂ। ਜੇ ਸਰਕਾਰ ਕੁਛ ਕਰੇ ਤਾਂ ਐਨ ਆਰ ਆਈ ਵੀਰ ਵੀ ਜਿਹੜੇ ਆ ਉਹ ਵੀ ਕੁਛ ਨਾ ਕੁਛ ਨਾਲ ਹਿੱਸਾ ਪਾ ਸਕਦੇ, ਤਾਂ ਪਿੰਡ ਬਹੁਤ ਵਧੀਆ ਬਣ ਸਕਦਾ ਹੈ।
ਇਹ ਜਿਹੜਾ ਉਪਰਾਲਾ ਕੀਤਾ ਹੈਗਾ, ਇਹ ਮਨ 'ਚ ਕਿਸ ਤਰ੍ਹਾਂ ਆਇਆ ਤੁਹਾਡੇ?
ਇਹ ਦੇਖੋ ਜੀ, ਮਨ ਦੇ ਵਿੱਚ ਤਾਂ ਬਹੁਤ ਚਿਰ ਦਾ ਸੀਗਾ ਤੇ ਬਸ ਮੌਕਾ ਹੀ ਨਹੀਂ ਬਣਿਆ। ਜਿੱਦਾਂ ਵੀ ਕਹਿ ਲਓ ਹੁਣ ਚਲੋ ਮਾਤਾ ਜੀ ਪਿਛਲੇ ਸਾਲ ਗੁਜ਼ਰ ਗਏ, ਉਦੋਂ ਦਾ ਸੀਗਾ ਵੀ ਉਹਨਾਂ ਦੇ ਮਾਤਾ ਦੇ ਨਾਂ ਤੇ ਕੁਛ ਨਾ ਕੁਛ ਅਸੀਂ ਪਿੰਡ 'ਚ ਜ਼ਰੂਰ ਯਾਦਗਾਰੀ ਕੁਛ ਬਣਾਈਏ। ਤਾਂ ਚਲੋ ਬਾਬੇ ਨੇ ਆਹ ਸੇਵਾ ਲੈ ਲਈ, ਤਾਂ ਅੱਜ ਉਹ ਜਿਹੜਾ ਸਿਲਾਈ ਸੈਂਟਰ ਆ ਉਹ ਖੁੱਲ੍ਹ ਗਿਆ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਪਰਮਜੀਤ ਕੌਰ, ਮੈਂ ਆਂਗਣਵਾੜੀ ਵਰਕਰ ਪਿੰਡ ਬਾੜਾ ਸਲਾਮ ਤੋਂ।
ਅੱਜ ਜਿਹੜਾ ਬਾੜਾ ਸਲਾਮ ਦੇ ਵਿੱਚ ਇੱਕ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ, ਕੀ ਕਹਿਣਾ?
ਹਾਂਜੀ। ਦੇਖੋ, ਮੈਂ ਇਸ ਪਿੰਡ ਵਿੱਚ ਆਂਗਣਵਾੜੀ ਵਰਕਰ ਆ, ਦੋ ਹਜ਼ਾਰ ਸੱਤ ਤੋਂ ਮੇਰੀ ਇੱਥੇ ਡਿਊਟੀ ਲੱਗੀ ਆ ਤੇ ਮੈਂ ਤਾਂ ਉਸੇ ਮਤਲਬ ਦਿਨ ਤੋਂ ਹੀ ਇਹ ਕਹਿੰਦੀ ਕਿ ਕੁਛ ਨਾ ਕੁਛ ਪਿੰਡਾਂ ਦੇ ਵਿੱਚ ਇਹੋ ਜਿਹਾ ਹੋਣਾ ਚਾਹੀਦਾ ਪ੍ਰੋਗਰਾਮ ਕਿ ਸਾਡੇ ਪਿੰਡ ਦੀਆਂ ਜਿਹੜੀਆਂ ਅ, ਧੀਆਂ ਭੈਣਾਂ ਆ ਉਹਨਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਕਿਉਂਕਿ ਸਾਡੇ ਮਾਪੇ ਨੇ ਵੀ ਸਾਨੂੰ ਬਹੁਤ ਕੁਛ ਸਿਖਾਲ ਕੇ ਭੇਜਿਆ, ਲੇਕਿਨ ਸਾਰੇ ਕਈ ਵਾਰੀ ਨਹੀਂ ਇਸ ਤਰ੍ਹਾਂ ਦਾ ਹੁੰਦਾ। ਤੇ ਜੋ ਇਸ ਪਰਿਵਾਰ ਔਲਖ ਪਰਿਵਾਰ ਨੇ ਕੀਤਾ ਆ ਬਹੁਤ ਸ਼ਲਾਘਾਯੋਗ ਆ। ਤੇ ਮੈਂ ਸਾਰੇ ਹੀ ਐਨ ਆਰ ਆਈ ਵੀਰਾਂ ਨੂੰ, ਬਾਹਰ ਬੈਠਿਆਂ ਨੂੰ ਇਹੀ ਕਹੂੰਗੀ ਕਿ ਸਾਡਾ ਬਹੁਤ ਛੋਟਾ ਜਿਹਾ ਪਿੰਡ ਆ, ਚਾਰ ਸੌ ਦੀ ਆਬਾਦੀ ਦੇ ਵਿੱਚ ਆ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਬਹੁਤ ਸਾਂਝੇ ਪਰਿਵਾਰ ਦੀ ਤਰ੍ਹਾਂ ਰਹਿੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗੀ ਕਿ ਉਹ ਵੀ ਇਹਦੇ ਵਿੱਚ ਸਾਰੀ ਯੋਗਦਾਨ ਪਾਉਣ ਪਿੰਡ ਦੇ ਵਿੱਚ, ਜੋ ਵੀ ਪਿੰਡ 'ਚ ਕੋਈ ਕੰਮ ਕਰਨ ਵਾਲਾ ਆ ਉਹ ਕਰਨ ਸਾਂਝੇ ਤੌਰ ਤੇ। ਤੁਸੀਂ ਦੇਖ ਹੀ ਲਿਆ ਕਿ ਸਾਡਾ ਜਿਹੜਾ ਇਹ ਪੰਚਾਇਤ ਘਰ ਆ, ਤੇ ਮੈਂ ਕਾਫੀ ਦੇਰ ਤੋਂ ਇਹਨਾਂ ਸਾਰੀ ਪੰਚਾਇਤ ਨੂੰ ਕਹਿ ਰਹੀ ਪਿਛਲੀਆਂ ਨੂੰ ਵੀ ਸਾਨੂੰ ਇੱਕ ਵੱਖਰੇ ਕਮਰਾ ਬਣਾ ਕੇ ਦਿਓ, ਲੇਕਿਨ ਨਹੀਂ, ਸਾਨੂੰ ਪਹਿਲਾਂ ਇਹ ਵਾਲਾ ਕਮਰਾ ਦਿੱਤਾ ਗਿਆ ਸੀਗਾ, ਪਰ ਇਹਦੀ ਛੱਤ ਖਸਤਾ ਹੋਣ ਕਰਕੇ ਅਸੀਂ ਉਸ ਹਾਲ ਦੇ ਵਿੱਚ ਬੈਠਦੇ ਹਾਂ। ਪਰ ਫਿਰ ਵੀ ਇਹਨਾਂ ਨੇ ਜਾਣੀ ਕਿ ਇਹ ਪ੍ਰੋਗਰਾਮ ਤੈਅ ਕੀਤੇ ਤਾਂ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਇਸੇ ਹਾਲ ਵਿੱਚ ਹੀ ਕਰੋ, ਤੇ ਇਹਨਾਂ ਨੇ ਜਿਹੜੀ ਜ਼ਿੰਮੇਵਾਰੀ ਵੀ ਆ ਉਹ ਮੇਰੇ ਤੇ ਲਾਤੀ ਤੇ ਮੈਂ ਆਪਣੇ ਆਪ ਨੂੰ ਭਾਗੀ ਸਮਝਦੀ ਹਾਂ। ਮੈਂ ਦਿਲੋਂ ਇਸ ਸੇਵਾ ਨੂੰ ਨਿਭਾਉਂਗੀ।
ਅੱਜ ਐਨ ਆਰ I ਵੀਰ ਕਰ ਰਹੇ ਨੇ, ਉਹ ਸਰਕਾਰਾਂ ਨੂੰ ਨਹੀਂ ਕਰਨੇ ਚਾਹੀਦੇ?
ਹਾਂਜੀ, ਸਰਕਾਰਾਂ ਨੂੰ ਕਰਨੇ ਤਾਂ ਚਾਹੀਦੇ ਆ, ਤੇ ਸਰਕਾਰ ਅ, ਤੁਹਾਨੂੰ ਦੱਸ ਹੀ ਦਿੱਤਾ ਕਿ ਜਦੋਂ ਵੋਟਾਂ ਹੁੰਦੀਆਂ ਆ ਤੇ ਉਦੋਂ ਹੀ ਇਸ ਪਿੰਡਾਂ ਵੱਲ ਨੂੰ ਝਾਤੀ ਮਾਰਦੇ ਆ। ਹੁਣ ਤੁਸੀਂ ਦੇਖ ਹੀ ਲਿਆ ਕਿ ਹੜ੍ਹ ਪੀੜਤ ਜਿਹੜੇ ਆ ਲੋਕ, ਉਹ ਲੋਕਾਂ ਨੇ ਹੀ ਸੇਵਾ ਕੀਤੀ ਆ। ਉੱਥੇ ਵੀ ਸਰਕਾਰਾਂ ਕਿਤੇ ਹੀ ਪਹੁੰਚਦੀਆਂ, ਜੇ ਕਿਸੇ ਨੇ ਪਹੁੰਚਣਾ ਵੀ ਹੋਵੇ ਤੇ ਐਲਾਨ ਕਰ ਜਾਂਦੇ ਆ, ਕੀ ਦੇਣਾ ਕੀ ਨਹੀਂ ਦੇਣਾ ਉਹ ਤਾਂ ਬਾਅਦ ਦੀ ਗੱਲ ਆ। ਤੇ ਇਹ ਮੇਰੇ ਹਿਸਾਬ ਦੇ ਨਾਲ ਤੇ ਆਪਣੇ ਪਿੰਡਾਂ ਨੂੰ ਲੋਕ ਜਿਹੜੇ ਐਨ ਆਰ I ਵੀਰ ਆ ਉਹਨਾਂ ਨੂੰ ਹੀ ਗੋਦ ਲੈ ਲੈਣਾ ਚਾਹੀਦਾ। ਬਹੁਤਾ ਨਹੀਂ ਤੇ ਥੋੜਾ ਥੋੜਾ ਕਰਕੇ ਆਪਣੇ ਪਿੰਡ ਨੂੰ ਸਵਾਰ ਲੈਣਾ ਚਾਹੀਦਾ, ਤੇ ਪਿੰਡ ਦੇ ਲੋਕ ਜਿਹੜੇ ਇੰਡੀਆ 'ਚ ਰਹਿੰਦੇ ਆ ਉਹਨਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਜ਼ਿਆਦਾ ਸਰਕਾਰਾਂ, ਕਿਉਂਕਿ ਜਦੋਂ ਸਰਕਾਰ ਕੋਈ ਦਿੰਦੀ ਆ ਤੇ ਫਿਰ ਦੇਣਾ ਤੇ ਬਾਅਦ ਦੀ ਗੱਲ ਆ, ਸਾਡੇ ਗਲ ਗੂਠਾ ਜ਼ਿਆਦਾ ਦਿੰਦੀ ਆ ਵੋਟਾਂ ਦਾ ਕਰਕੇ। ਤੇ ਅਸੀਂ ਦੇਖ ਹੀ ਲਿਆ ਆ, ਤਿੰਨ ਸਾਲ ਬੀਤ ਗਏ ਆ ਆਮ ਪਾਰਟੀ ਨੂੰ, ਹਜੇ ਤੱਕ ਕੋਈ ਵੀ ਇੱਥੇ ਨਹੀਂ ਕੁਝ ਵੀ ਹੋਇਆ ਪਿੰਡਾਂ ਦੇ ਵਿੱਚ। ਇਸ ਕਰਕੇ ਮੈਂ ਇਹ ਅਪੀਲ ਕਰੂੰਗੀ ਕਿ ਜਿਵੇਂ ਸਾਡੇ ਪਿੰਡ ਦੇ ਵਿੱਚ ਇਹ ਸਿਲਾਈ ਸੈਂਟਰ ਖੋਲ੍ਹਿਆ ਗਿਆ ਕੁੜੀਆਂ ਵਾਸਤੇ, ਇਸੇ ਤਰ੍ਹਾਂ ਹੀ ਸਾਡੇ ਪਿੰਡ ਦੇ ਹੋਰ ਵੀ ਜਿਹੜੇ ਆ ਐਨ ਆਰ I ਆ, ਉਹ ਪਿੰਡ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਉਲੀਕਣ ਤੇ ਆਪਣੀ ਸੇਵਾ ਇਕੱਠੀ ਕਰਕੇ ਇਹਨਾਂ ਲੋਕਾਂ ਤੱਕ ਪੂਰੀ ਕਰਨ, ਤੇ ਮੈਂ ਹਮੇਸ਼ਾ ਹੀ ਇਹਨਾਂ ਦੇ ਨਾਲ ਖੜੀ ਆ ਸੇਵਾ ਵਾਸਤੇ।
ਕੀ ਅਪੀਲ ਕਰਨਗੇ?